ਕੈਨੇਡਾ ਨੇ ਹੁਣ ਵੀਜ਼ੇ ਦੇਣੇ ਬੰਦ ਕਰ ਦਿੱਤੇ ਨੇ। ਕੈਨੇਡਾ ਦੇ ਵਿੱਚ ਵਰਕ ਪਰਮਿਟ ਨਹੀਂ ਮਿਲ ਰਿਹਾ, ਪੈਸੇ ਨਹੀਂ ਕਮਾਏ ਜਾ ਸਕਦੇ। ਇਹ ਉਹ ਸਵਾਲ ਨੇ ਜਿਹੜੇ ਅੱਜ ਕੱਲ ਹਰ ਇੱਕ ਦੇ ਜ਼ਿਹਨ ਵਿੱਚ ਚੱਲ ਰਹੇ ਨੇ। ਹਰ ਇੱਕ ਦੇ ਮੂੰਹੋਂ ਇਹੀ ਸੁਣਾਈ ਦੇ ਰਿਹਾ ਕਿ ਕੈਨੇਡਾ ਦੇ ਵਿੱਚ ਵੀਜ਼ੇ ਨਹੀਂ ਦਿੱਤੇ ਜਾ ਰਹੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਨਹੀਂ ਅਤੇ ਅਸਲੀ ਹਕੀਕਤ ਕੀ ਹੈ, ਇਸ ਬਾਰੇ ਗੱਲ ਕਰਾਂਗੇ Capri Education and Immigration Services ਤੋਂ ਮਿਸਟਰ ਨਿਤਿਨ ਚਾਵਲਾ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਸਾਡੇ ਸ਼ੋਅ ਦੇ ਵਿੱਚ।
Thank you ਜੀ।
ਸਰ, ਇੱਕ ਤਾਂ ਸਭ ਤੋਂ ਪਹਿਲਾਂ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ, ਬਹੁਤ ਲੋਕ ਕਨਫਿਊਜ਼ ਹੋ ਰਹੇ ਨੇ। ਇਹ ਕਿਹਾ ਜਾ ਰਿਹਾ ਪਲੱਸ ਟੂ ਕਰ ਰਿਹਾ ਬੱਚਾ, ਪੈਸਾ ਲਗਾ ਕੇ ਕੈਨੇਡਾ ਜਾ ਰਿਹਾ, ਉੱਥੇ ਵਰਕ ਪਰਮਿਟ ਨਹੀਂ ਮਿਲ ਰਿਹਾ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਮੈਮ, ਮੈਨੂੰ ਤਾਂ ਆਪ ਨੂੰ ਸਮਝ ਨਹੀਂ ਆਉਂਦੀ ਜੀ ਕਿ ਕਿਹੜੇ ਐਸੇ ਕੰਸਲਟੈਂਟ ਨੇ ਜਿਨ੍ਹਾਂ ਨੇ ਇਦਾਂ ਦੀ ਗਲਤ ਅਫਵਾਹ ਫੈਲਾ ਦਿੱਤੀ ਹੈ, ਔਰ ਲੋਕ ਪਤਾ ਨਹੀਂ ਉਸ ਤਰ੍ਹਾਂ ਹੀ ਨੇ ਕਿ ਅੱਗੋਂ ਤੋਂ ਅੱਗੋਂ ਗੱਲ ਜਿਹੜੀ ਹੈ ਫੈਲਾਈ ਜਾ ਰਹੇ ਨੇ।
ਫੈਲਾਈ ਜਾ ਰਹੇ ਨੇ
ਪਿਛਲੇ ਤਿੰਨ ਚਾਰ ਮਹੀਨੇ ਤੋਂ ਸਾਨੂੰ ਵੀ ਇਹ ਗੱਲਾਂ ਸੁਣਨ ਨੂੰ ਮਿਲੀਆਂ ਕਿ ਕੈਨੇਡਾ ਨੇ ਦਸ ਪਲੱਸ ਟੂ ਤੋਂ ਬਾਅਦ ਵਰਕ ਦੇਣਾ ਬੰਦ ਕਰ ਦਿੱਤਾ ਹੈ।
ਜੀ।
ਇਹ ਗੱਲ ਹੰਡਰਡ ਪਰਸੈਂਟ ਗਲਤ ਹੈ, ਹੰਡਰਡ ਪਰਸੈਂਟ ਝੂਠ ਹੈ ਕਿ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ।
ਓਕੇ, ਅੱਛਾ ਜੀ, ਓਕੇ
ਕੈਨੇਡਾ ਪਹਿਲੇ ਵੀ ਦੋ ਸਾਲ ਦੇ ਡਿਪਲੋਮਾ ਤੋਂ ਬਾਅਦ ਤਿੰਨ ਸਾਲਾਂ ਦਾ ਵਰਕ ਪਰਮਿਟ ਦਿੰਦਾ ਸੀਗਾ। ਕੈਨੇਡਾ ਅੱਜ ਵੀ ਦੋ ਸਾਲਾਂ ਦੇ ਡਿਪਲੋਮਾ ਤੋਂ ਬਾਅਦ ਤਿੰਨ ਸਾਲਾਂ ਦਾ ਪੋਸਟ ਸਟੱਡੀ ਵਰਕ ਪਰਮਿਟ ਦਿੰਦਾ ਹੈ, ਜਿਹਦੇ ਵਿੱਚ ਬੱਚਾ ਪੜ੍ਹਾਈ ਪੂਰੀ ਕਰਕੇ ਤਿੰਨ ਸਾਲਾਂ ਦਾ ਵਰਕ ਪਰਮਿਟ ਲੈ ਸਕਦਾ ਹੈ।
ਓਕੇ ਸਰ, ਡਿਊਰੇਸ਼ਨ ਦੀ ਜੇ ਗੱਲ ਕਰੀਏ, ਕਿੰਨੀ ਦੇਰ ਦਾ ਵੀਜ਼ਾ ਹੈ ਜਿਹੜਾ ਬੱਚੇ ਨੂੰ ਮਿਲ ਰਿਹਾ?
ਦੇਖੋ, ਇਸ ਤਰ੍ਹਾਂ ਹੈ, ਜਿਹੜਾ ਪਲੱਸ ਟੂ ਪਾਸ ਬੱਚਾ ਹੈ, ਉਹ ਦੋ ਸਾਲ ਦਾ ਡਿਪਲੋਮਾ ਕਰਦਾ ਤੇ ਉਹਨੂੰ ਤਿੰਨ ਸਾਲਾਂ ਦਾ ਵਰਕ ਪਰਮਿਟ ਮਿਲਦਾ ਹੈ, ਜਾਂ ਉਹ ਕਰ ਲੈਂਦਾ ਚਾਰ ਸਾਲ ਦੀ ਬੈਚਲਰ ਡਿਗਰੀ, ਤਾਂ ਵੀ ਉਹਨੂੰ ਤਿੰਨ ਸਾਲਾਂ ਦਾ ਵਰਕ ਪਰਮਿਟ ਮਿਲਦਾ ਹੈ।
ਹੂੰ ਹੂੰ
ਸੋ ਮੈਕਸਿਮਮ ਜਿਹੜੀ ਵਰਕ ਪਰਮਿਟ ਦੀ ਡਿਊਰੇਸ਼ਨ ਹੈਗੀ ਹੈ, ਉਹ ਤਿੰਨ ਸਾਲ ਹੈਗੀ ਹੈ।
ਓਕੇ
ਇਦਾਂ ਹੀ ਜਿਹੜਾ ਗ੍ਰੈਜੂਏਟ ਬੱਚਾ ਜਦੋਂ ਮਾਸਟਰਸ ਡਿਗਰੀ ਕਰਦਾ ਜਾਂ ਪੀਜੀ ਡਿਪਲੋਮਾ ਕਰਦਾ, ਉਹਨੂੰ ਵੀ ਤਿੰਨ ਸਾਲਾਂ ਦਾ ਵਰਕ ਪਰਮਿਟ ਮਿਲਦਾ ਹੈ। ਸੋ ਕੁੱਲ ਮਿਲਾ ਕੇ ਦੋ ਸਾਲ ਦੀ ਘੱਟੋ ਘੱਟ ਪੜ੍ਹਾਈ ਤੋਂ ਬਾਅਦ ਤਿੰਨ ਸਾਲਾਂ ਦਾ ਵਰਕ ਪਰਮਿਟ ਮਿਲਣਾ ਹੀ ਮਿਲਣਾ ਹੈ।
ਓਕੇ ਸਰ, ਜਿਸ ਤਰੀਕੇ ਨਾਲ ਬਹੁਤ ਸਾਰੀਆਂ ਅਫਵਾਹਾਂ ਵਾ ਇਹ ਫੈਲੀਆਂ ਜਾ ਰਹੀਆਂ ਨੇ, ਕੀ ਕੋਈ ਐਦਾਂ ਦੇ ਚੇਂਜਸ ਆਏ ਨੇ ਜਿਹੜੇ ਸ਼ਾਇਦ ਲੋਕਾਂ ਨੂੰ ਸਮਝ ਵਿੱਚ ਨਹੀਂ ਆ ਰਹੇ?
ਦੇਖੋ, ਕੈਨੇਡਾ ਸਮੇਂ-ਸਮੇਂ ਸਿਰ ਚੇਂਜਸ ਤਾਂ ਕਰਦਾ ਰਹਿੰਦਾ ਤੇ ਹਰ ਕੰਟਰੀ ਚੇਂਜ ਕਰਦੀ ਹੈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਦਸੰਬਰ ਤੋਂ ਬਾਅਦ ਥੋੜੇ ਜਿਹੇ ਚੇਂਜਸ ਆਏ। ਪਹਿਲੇ ਤਾਂ ਇਹਨਾਂ ਨੇ ਜੀਆਈਸੀ ਵਧਾਤਾ, ਕਿਉਂਕਿ ਜੀਆਈਸੀ ਜਿਹੜੀ ਆਪਾਂ ਸਿਕਿਉਰਿਟੀ ਉੱਥੇ ਜਮ੍ਹਾਂ ਕਰਾਉਂਦੇ ਸੀ ਦਸ ਹਜ਼ਾਰ ਡਾਲਰ, ਉਹ ਵੱਧ ਕੇ ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਹੋ ਗਈ।
ਹੂੰ ਬਿਲਕੁਲ।
ਪਹਿਲੇ ਤਾਂ ਇਹ ਫਰਕ ਆਇਆ।
ਹੂੰ ਓਕੇ
ਦੂਸਰੀ ਜਿਹੜੀ ਮੇਜਰ ਚੇਂਜ ਆਈ, ਜਿਹਦੇ ਤੋਂ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਵਰਕ ਪਰਮਿਟ ਬੰਦ ਹੋ ਗਿਆ, ਅਸਲ 'ਚ ਉਹਨਾਂ ਨੇ ਕੀ ਕੀਤਾ ਕਿ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਬੰਦ ਕਰਤੀ।
ਓਕੇ।
ਹੁੰਦਾ ਕੀ ਸੀ ਕਿਰਨ ਮੈਮ, ਕਿ ਪਹਿਲੇ ਕੀ ਹੁੰਦਾ ਸੀ, ਪ੍ਰਾਈਵੇਟ ਕਾਲਜ ਵੱਖਰੇ, ਗਵਰਨਮੈਂਟ ਕਾਲਜ ਵੱਖਰੇ।
ਗਵਰਨਮੈਂਟ ਚ ਵੱਖਰੇ ਹੁੰਦੇ ਸੀ।
ਬੱਚਾ ਇੱਕ ਸਾਲ ਪ੍ਰਾਈਵੇਟ 'ਚ ਪੜ੍ਹ ਕੇ ਦੂਜਾ ਸਾਲ ਗਵਰਨਮੈਂਟ 'ਚ ਜਾਂਦਾ ਸੀ ਤੇ ਵਰਕ ਪਰਮਿਟ ਲੈ ਲੈਂਦਾ ਸੀ।
ਹੂੰ Partnership, okay.
ਉਹਨੂੰ ਕਹਿੰਦੇ ਸੀ private public partnership. ਜਾਂ ਸੀਗਾ ਕਿ ਜਿਹੜਾ ਗਵਰਨਮੈਂਟ ਕਾਲਜ ਸੀ, ਉਹਨੇ ਆਪਣਾ ਫਰੈਂਚਾਈਜ਼ੀ ਆਫਿਸ ਖੋਲ੍ਹਿਆ ਹੋਇਆ ਸੀਗਾ ਛੋਟੇ ਸ਼ਹਿਰਾਂ ਦੇ ਵਿੱਚ ਜਾਂ ਦੂਜੇ ਸ਼ਹਿਰਾਂ ਦੇ ਵਿੱਚ, ਉਹ ਸੀਗੀ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ।
Franchise, okay. ਅੱਛਾ ਜੀ।
ਗਵਰਨਮੈਂਟ ਨੇ ਉਹ ਬੰਦ ਕਰਤੀ ਹੈ ਕਿ ਜੇ ਤੁਸੀਂ ਪ੍ਰਾਈਵੇਟ ਕਾਲਜ ਵਿੱਚ ਪੜ੍ਹੋਗੇ ਤੇ ਨਾ ਹੀ ਉਹਦਾ ਪਾਥਵੇ ਮਿਲਣਾ ਤੇ ਨਾ ਹੀ ਉਹਦੇ 'ਚ ਵਰਕ ਪਰਮਿਟ ਮਿਲਣਾ, ਤੇ ਨਾ ਹੀ ਗਵਰਨਮੈਂਟ ਕਾਲਜ ਆਪਣਾ ਫਰੈਂਚਾਈਜ਼ੀ ਆਫਿਸ ਖੋਲ੍ਹ ਸਕਦਾ ਹੈ।
ਹੂੰ ਓਕੇ ਓਕੇ। ਸੋ ਇਹੀ ਚੀਜ਼ਾਂ ਸਮਝਣ ਨੂੰ ਸ਼ਾਇਦ ਲੋਕਾਂ ਨੂੰ ਦਿੱਕਤ ਆ ਰਹੀ ਹੈ ਲੋਕ।
ਲੋਕਾਂ ਨੇ ਬੜੀ ਕਨਫਿਊਜ਼ਨ ਕ੍ਰੀਏਟ ਕਰਤੀ।
ਬਿਲਕੁਲ ਜੀ,
ਅੱਧ ਅਧੂਰੀ ਨੌਲੇਜ ਵਾਲੇ ਕੰਸਲਟੈਂਟ, ਨੀਮ ਹਕੀਮ ਖਤਰਾ ਹੈ ਜਾਨ, ਉਹ ਲੋਕਾਂ ਦਾ ਕਰੀਅਰ ਖਰਾਬ ਕਰਨ ਤੇ ਲੱਗੇ ਹੋਏ ਨੇ।
ਬਿਲਕੁਲ
ਬਚਣ ਦੀ ਲੋੜ ਹੈ ਲੋਕਾਂ ਨੂੰ ਉਹਨਾਂ ਤੋਂ ਕਿ ਕਿਸੇ ਪੜ੍ਹੇ ਲਿਖੇ ਉਸ ਕੰਸਲਟੈਂਟ ਕੋਲ ਜਾਓ ਜਿਹਨੇ ਦਸ ਵੀਹ ਪੰਜਾਹ ਸਾਲ ਇਸ ਇੰਡਸਟਰੀ ਦੇ ਵਿੱਚ ਲਗਾਏ ਨੇ, ਜਿਹਨੂੰ ਸਮਝ ਹੈ ਕਿ ਕਿਸ ਤਰ੍ਹਾਂ ਕੰਮ ਕਰਨਾ ਹੈ ਜਾਂ ਕਈ ਸਾਰੇ ਵੀਜ਼ੇ ਲਗਵਾਏ ਨੇ।
ਬਿਲਕੁਲ ਜੀ। ਹੂੰ ਹੂੰ
ਜਿਹੜਾ ਫਰੈਸ਼ਰ ਕੋਈ ਮਾਰਕੀਟ ਚ ਆ ਜਾਂਦਾ, ਉਹਨੂੰ ਥੋੜੀ ਨੌਲੇਜ ਹੁੰਦੀ ਹੈ, ਉਹ ਉਸ ਚੱਕਰ ਦੇ ਵਿੱਚ ਬੱਚੇ ਦਾ ਜਿਹੜਾ ਸਿਸਟਮ ਖਰਾਬ ਕਰ ਦਿੰਦਾ ਜਾਂ ਇਦਾਂ ਦੀ ਅਫਵਾਹ ਫੈਲਾ ਦਿੰਦੇ ਨੇ।
ਬਿਲਕੁਲ ਖਰਾਬ ਹੋ ਜਾਂਦਾ।
ਗਵਰਨਮੈਂਟ ਕਹਿੰਦੀ ਹੈ ਕਿ ਪ੍ਰਾਈਵੇਟ ਕਾਲਜ 'ਚ ਪੜ੍ਹੋਗੇ ਤਾਂ ਵਰਕ ਪਰਮਿਟ ਨਹੀਂ ਹੈ, ਗਵਰਨਮੈਂਟ ਕਾਲਜ 'ਚ ਪੜ੍ਹੋਗੇ ਤਾਂ ਅੱਜ ਵੀ ਵਰਕ ਪਰਮਿਟ ਹੈਗਾ।
ਓਕੇ ਸਰ, ਇੱਕ ਇਹ ਵੀ ਗੱਲ ਮੈਂ ਸੁਣਨ ਨੂੰ ਮਿਲ ਰਹੀ ਹੈ ਕਿ ਕੈਨੇਡਾ ਦੇ ਵਿੱਚ ਜੌਬਸ ਹੀ ਖਤਮ, ਜੌਬਸ ਓਪਰਚੁਨਿਟੀ ਹੈ, ਜਿਵੇਂ ਬੱਚਾ ਜਾਂਦਾ ਹੈ, ਮਾਪੇ ਪੈਸਾ ਲਾ ਕੇ ਭੇਜਦੇ ਨੇ, ਉੱਥੇ ਜਾਊਗਾ ਬੱਚਾ, ਕਮਾਊਗਾ, ਭੇਜੂਗਾ, ਇਹ ਵੀ ਕਹਿ ਰਹੇ ਨੇ ਕਿ ਖਤਮ ਹੋ ਚੁੱਕੀਆਂ ਨੇ ਕਿਤੇ ਨਾ ਕਿਤੇ।
ਮੈਮ, ਪਤਾ ਕੀ ਹੋਇਆ, ਪਿਛਲੇ ਤਿੰਨ ਚਾਰ ਸਾਲਾਂ ਤੋਂ ਨਾ ਬਹੁਤ ਜ਼ਿਆਦਾ ਫਲੋ ਆ ਗਿਆ ਸੀ ਕੈਨੇਡਾ ਜਾਣ ਵਾਲੇ ਲੋਕਾਂ ਦਾ।
ਹੂੰ ਜੀ।
ਹਾਲਾਂਕਿ ਕੈਨੇਡਾ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਇਆ ਸੀ ਐਸਪੀਪੀ ਪ੍ਰੋਗਰਾਮ, ਦੋ ਹਜ਼ਾਰ ਚੌਦਾਂ 'ਚ ਇਹਦਾ ਫਲੋ ਜ਼ਿਆਦਾ ਵੱਧ ਗਿਆ, ਦੋ ਹਜ਼ਾਰ ਅਠਾਰਾਂ ਉੱਨੀ ਤੋਂ ਵਧੀ ਗਿਆ, ਕੋਵਿਡ ਦੀ ਬ੍ਰੇਕ ਛੱਡ ਦਈਏ ਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਹਰ ਘਰ ਚੋਂ ਬੱਚਾ ਕੈਨੇਡਾ ਪਹੁੰਚ ਗਿਆ।
ਹੂੰ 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 ਬੱਚਾ ਕੈਨੇਡਾ, ਬਿਲਕੁਲ ਜੀ।
ਦੇਖੋ, ਜਿਹੜਾ ਕਾਬਲ ਸੀਗਾ ਉਹ ਪਹੁੰਚਿਆ ਹੀ ਪਹੁੰਚਿਆ, ਬਟ ਨਾਲ ਨਾਲ ਜਿਹੜਾ ਨਹੀਂ ਕਾਬਲ ਸੀਗਾ, ਜਿਹੜਾ ਕਿਤੇ ਵੀ ਜਾਣ ਦਾ ਕਾਬਲ ਸੀ, ਸ਼ਾਇਦ ਇਦਾਂ ਦਾ ਬੱਚਾ ਵੀ ਪਹੁੰਚ ਗਿਆ ਜਿਹਨੂੰ ਇੰਡੀਆ 'ਚ ਵੀ ਸੀਟ ਨਹੀਂ ਸੀ ਮਿਲਣੀ।
ਬਿਲਕੁਲ। ਅੱਛਾ ਜੀ।
ਕੰਮ ਕਿਹਨੂੰ ਨਹੀਂ ਮਿਲ ਰਿਹਾ? ਜਿਹੜਾ ਕੰਮ ਕਰਨਾ ਨਹੀਂ ਚਾਹੁੰਦਾ ਜਾਂ ਜਿਹਨੂੰ ਕੰਮ ਆਉਂਦਾ ਨਹੀਂ ਹੈ।
ਕਰਨਾ ਨਹੀਂ ਚਾਹੁੰਦਾ। ਹੂੰ ਬਿਲਕੁਲ ਜੀ।
ਦੇਖੋ, ਇਹ ਤਾਂ ਹਮੇਸ਼ਾ ਦੀ ਗੱਲ ਹੈ ਨਾ, ਕਿਸੇ ਵੀ ਦੇਸ਼ 'ਚ ਹੈ। ਕਿਉਂ ਕੈਨੇਡਾ ਨੂੰ ਨਿੰਦਾ ਕਰੀਏ? ਅੱਜ ਇੰਡੀਆ ਦੀ ਵੀ ਗੱਲ ਕਰ ਲਓ ਜਾਂ ਜਿਹੜੇ ਮਰਜ਼ੀ ਦੇਸ਼ 'ਚ ਗੱਲ ਕਰ ਲਓ, ਕਾਮਯਾਬ ਉੱਥੇ ਹੀ ਹੈ ਬੱਚਾ ਜਿਹਨੂੰ ਕੰਮ ਕਰਨਾ ਆਉਂਦਾ ਹੈ ਜਾਂ ਜਿਹੜਾ ਕਰਨਾ ਚਾਹੁੰਦਾ ਹੈ।
ਹੂੰ ਹਾਰਡ ਵਰਕ ਕਰਦਾ, ਬਿਲਕੁਲ ਜੀ।
ਹੁਣ ਬੱਚੇ ਨੂੰ ਆਂਦਾ ਕੁਛ ਹੈ ਨਹੀਂ, ਪਲੱਸ ਟੂ ਪਾਸ ਬੱਚਾ, ਸਤਾਰਾਂ ਸਾਲ ਦੀ ਉਮਰ। ਮੈਂ ਕਹਿੰਦਾ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਇੰਡਸਟਰੀਅਲ ਟਾਊਨ ਹੈ ਨਾ, ਮੈਨਚੈਸਟਰ ਆਫ ਇੰਡੀਆ, ਦਸ ਹਜ਼ਾਰ ਰੁਪਏ ਦੀ ਨੌਕਰੀ ਬੱਚੇ ਨੂੰ ਲਗਵਾ ਕੇ ਦੇ ਦਿਓ, ਪਲੱਸ ਟੂ ਪਾਸ ਨੂੰ ਨਹੀਂ ਲੱਗਦੀ ਹੈ।
ਹੂੰ ਨਹੀਂ ਲੱਗਦੀ, ਬਿਲਕੁਲ ਜੀ।
ਤੇ ਲੋਕੀ ਉਮੀਦ ਕਰਦੇ ਆ ਕਿ ਸਾਡਾ ਬੱਚਾ ਕੈਨੇਡਾ ਪਹੁੰਚ ਗਿਆ ਤੇ ਜਾ ਕੇ ਡਾਲਰ ਕਮਾ ਕੇ ਦੇ ਦੇਗਾ।
ਕਿ ਉੱਥੇ ਜਾ ਕੇ ਲੱਖਾਂ ਡਾਲਰ ਕਮਾਵੇ।
ਦੇਖੋ, ਡਾਲਰ ਕੋਈ ਲੈ ਕੇ ਨਹੀਂ ਬੈਠਾ, ਬੱਚੇ ਨੂੰ ਪਹਿਲੇ ਕੈਪੇਬਲ ਬਣਨਾ ਪੈਣਾ।
ਹੂੰ ਹੂੰ ਹੂੰ
ਕਿੰਨੇ ਕੁ ਬੱਚੇ ਨੂੰ ਕੰਪਿਊਟਰ ਦੀ ਨੌਲੇਜ ਹੈ, ਕਿੰਨੀ ਕੁ ਉਹਦੀ ਇੰਗਲਿਸ਼ ਵਧੀਆ ਹੈ, ਕਿੰਨਾ ਕੁ ਪਲੰਬਰ ਦਾ, ਮਕੈਨਿਕ ਦਾ, ਮਸ਼ੀਨਿਸਟ ਦਾ ਕੰਮ ਸਿੱਖ ਕੇ ਗਿਆ, ਕਿੰਨੇ ਕੁ ਲੋਕਾਂ ਨੂੰ ਕਾਰਾਂ ਚਲਾਉਣੀਆਂ ਆਉਂਦੀਆਂ ਨੇ।
ਹੂੰ ਬਿਲਕੁਲ ਜੀ।
ਕੁਛ ਨਹੀਂ, ਇਹ ਤੋਂ ਪਲੱਸ ਟੂ ਬੱਚੇ ਦੀ ਹੁੰਦੀ ਨਹੀਂ, ਮਹੀਨੇ 'ਚ ਅਗਲਾ ਆਇਲਸ ਕਰਦਾ, ਨਾਲ ਹੀ ਫਲਾਈ ਕਰਕੇ ਕੈਨੇਡਾ ਪਹੁੰਚ ਜਾਂਦਾ।
ਬਿਲਕੁਲ। ਹੂੰ
ਅਠਾਰਾਂ ਤਰੀਕ ਨੂੰ ਬੱਚਾ ਪਹੁੰਚਦਾ, ਵੀਹ ਤਰੀਕ ਨੂੰ ਘਰਦੇ ਕਹਿੰਦੇ ਬੇਟਾ ਕੋਈ ਕੰਮ ਮਿਲਿਆ?
ਕੰਮ ਮਿਲਿਆ ਕਿ ਨਹੀਂ, ਬਿਲਕੁਲ ਜੀ।
ਇੱਥੇ ਤਿੰਨ ਮਹੀਨੇ ਕੰਮ ਨਹੀਂ ਮਿਲਦਾ। ਮੈਂ ਕਹਿੰਦਾ Ludhiana ਛੱਡ ਕੇ ਬੱਚਾ ਦਿੱਲੀ ਚਲਾ ਜਾਵੇ ਤਾਂ ਉਹਨੂੰ ਤਿੰਨ ਮਹੀਨੇ ਕੰਮ ਮਿਲੇ। ਸੋ ਸਵਾਲ ਇਹ ਨਹੀਂ ਹੈ ਕਿ ਕੰਮ ਮਿਲਣਾ ਬੰਦ ਹੋ ਗਿਆ, ਬੱਚੇ ਦੀ ਐਕਸਪੈਕਟੇਸ਼ਨ ਵੱਧ ਗਈ, ਮਾਪਿਓ ਦੀ ਐਕਸਪੈਕਟੇਸ਼ਨ ਵੱਧ ਗਈ।
ਬਿਲਕੁਲ ਜੀ। ਹੂੰ ਮਾਂ ਪਿਓ। ਹੂੰ
ਬੇਨਤੀ ਇਹ ਹੈ ਕਿ ਜੇ ਤੁਸੀਂ ਇੱਕ ਸਾਲ ਦਾ ਖਰਚਾ ਚੱਕ ਸਕਦੇ ਹੋ ਤਾਂ ਹੀ ਆਪਣੇ ਬੱਚੇ ਨੂੰ ਬਾਹਰ ਭੇਜਣ ਦੀ ਕੋਸ਼ਿਸ਼ ਕਰੋ। ਸਤਾਰਾਂ ਅਠਾਰਾਂ ਸਾਲ ਦੇ ਬੱਚੇ ਦੇ ਵਿਚਾਰੇ ਦੇ ਉੱਪਰ ਬੋਝ ਨਾ ਪਾਓ ਇਹ ਕਹਿ ਕੇ ਕਿ ਤੂੰ ਜਾਂਦੇ ਹੀ ਕੰਮ ਕਰ ਤੇ ਜਿਹੜਾ ਵੀਹ ਲੱਖ ਰੁਪਏ ਤੈਨੂੰ ਲਾ ਕੇ ਭੇਜਿਆ ਉਹ ਕਮਾ ਕੇ ਵਾਪਸ ਭੇਜ।
ਜੀ, ਕਿਤੇ ਨਾ ਕਿਤੇ ਪ੍ਰੈਸ਼ਰ ਵੀ ਸਰ ਬਹੁਤ ਬੱਚਿਆਂ ਤੇ ਪੈਂਦਾ, ਬਹੁਤ ਸਾਰੀਆਂ ਨਿਊਜ਼ ਆਪਾਂ ਵੀ ਸੁਣਦੇ ਆ ਹਨਾ, ਬੱਚਿਆਂ ਤੇ ਜਾਂਦਿਆਂ ਦੇ ਹੀ ਪ੍ਰੈਸ਼ਰ ਪਾ ਦਿੱਤਾ ਜਾਂਦਾ, ਬਹੁਤ ਮੰਦਭਾਗੀਆਂ ਖਬਰਾਂ ਵੀ ਆਉਂਦੀਆਂ ਇਸ ਨਾਲ ਰਿਲੇਟਡ।
ਦੇਖੋ, ਮੈਂ ਪਹਿਲੇ ਵੀ ਬੇਨਤੀ ਲਗਾਈ ਕਿ ਚਲੇ ਉਹ ਗਏ ਜਿਹੜੇ ਕਾਬਲ ਨਹੀਂ ਸੀ ਜਾਣਦੇ ਤੇ ਉਹਨਾਂ ਦੀ ਐਕਸਪੈਕਟੇਸ਼ਨ ਥੋੜ੍ਹੀਆਂ ਜਿਹੀਆਂ ਵੱਧ ਗਈਆਂ।
ਹੂੰ ਵੱਧ ਗਈਆਂ ਨੇ।
ਅੱਗੋਂ ਮਾਪਿਓ ਵਿਚਾਰੇ ਉਨੀ ਕੁ ਸਮਝ ਵਾਲੇ ਸੀਗੇ, ਉਹਨਾਂ ਨੂੰ ਲੱਗਿਆ ਕਿ ਬੱਚਾ ਕਮਾਨ ਚੱਲਿਆ।
ਹੂੰ ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਕਿ ਪਹਿਲੇ ਦੋ ਸਾਲ ਬੱਚਾ ਪੜ੍ਹਨ ਚੱਲਿਆ, ਨਾਲ ਪਾਰਟ ਟਾਈਮ ਜੌਬ ਕਰਕੇ ਆਪਣਾ ਖਰਚਾ ਤਾਂ ਕੱਢ ਸਕਦਾ ਹੈ।
ਪੜਨ ਚੱਲਿਆ,
ਪਰ ਤੁਸੀਂ ਕਿੱਦਾਂ ਉਮੀਦ ਕਰੋਗੇ ਕਿ ਸਤਾਰਾਂ ਸਾਲ ਦਾ ਬੱਚਾ ਸਾਲ ਦਾ ਦਸ ਵੀਹ ਲੱਖ ਰੁਪਈਆ ਕਮਾ ਕੇ ਤੁਹਾਨੂੰ ਭੇਜ ਦੇਗਾ?
ਪਰ ਤੁਹਾਨੂੰ ਭੇਜ ਨਹੀਂ ਸਕਦਾ। ਬਿਲਕੁਲ ਜੀ, ਬਿਲਕੁਲ। ਹੂੰ ਨਹੀਂ ਹੋਣਾ, ਬਿਲਕੁਲ ਜੀ।
ਉਹ ਤਾਂ ਕਿਸੇ ਵੀ ਦੇਸ਼ 'ਚ ਨਹੀਂ ਹੋਣਾ।
ਸਰ, ਇਨਟੇਕ ਦੀ ਜੇ ਗੱਲ ਕਰੀਏ ਤਾਂ ਕਿਹੜਾ ਨੈਕਸਟ ਇਨਟੇਕ ਹੈ ਜਿਹਦੇ ਵਿੱਚ ਬੱਚਾ ਅਪਲਾਈ ਕਰ ਸਕਦਾ ਹੈ?
ਮੈਮ, ਜੂਨ ਖਤਮ ਹੋ ਗਿਆ ਜੀ ਤੇ ਹੁਣ ਸੈਪਟੰਬਰ ਇਨਟੇਕ ਤਾਂ ਲਾਸਟ ਸਾਵਾਂ ਤੇ ਹੈ।
ਹੂੰ
ਦੋ ਚਾਰ ਦਿਨ ਦੇ ਵਿੱਚ ਜੇ ਕੋਈ ਬੱਚਾ ਐਪਲੀਕੇਸ਼ਨ ਲੈ ਕੇ ਆ ਗਿਆ ਤਾਂ ਸੈਪਟੰਬਰ ਦੀ ਸੀਟ ਮਿਲ ਜਾਏਗੀ, ਨਹੀਂ ਤਾਂ ਜਨਵਰੀ ਦੋ ਹਜ਼ਾਰ ਪੱਚੀ ਦੀਆਂ ਸੀਟਾਂ ਖੁੱਲ ਗਈਆਂ।
ਹੂੰ
ਹਰ ਕਾਲਜ ਦੇ ਵਿੱਚ, ਹਰ ਯੂਨੀਵਰਸਿਟੀ ਵਿੱਚ ਸੀਟ ਅਵੇਲੇਬਲ ਹੈ।
ਹੂੰ
ਬੱਚਾ ਜਨਵਰੀ ਦੋ ਹਜ਼ਾਰ ਪੱਚੀ ਨੂੰ ਫੋਕਸ ਕਰੇ ਤੇ ਤਾਂ ਜ਼ਿਆਦਾ ਬੈਟਰ ਹੈ।
ਓਕੇ ਸਰ, ਜਿਵੇਂ ਹੁਣ ਤੁਸੀਂ ਦੱਸਿਆ ਕਿ ਕੈਨੇਡਾ ਤਾਂ ਵੀਜ਼ਾ ਦੇ ਰਿਹਾ, ਪਰ ਲੋਕੀ ਡਰਦੇ ਨੇ ਪੈਸਾ ਲਾਉਣ ਤੋਂ, ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਕਿ Canada Visa ਦੇ ਰਿਹਾ, ਤੁਸੀਂ ਜਾ ਸਕਦੇ ਹੋ, ਜਾਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ?
ਦੇਖੋ, ਵੀਜ਼ਾ ਸਕਸੈਸ ਰੇਟ ਪਹਿਲੇ ਵੀ ਅੱਸੀ ਪਚਾਸੀ ਪਰਸੈਂਟ ਸੀਗਾ, ਵੀਜ਼ਾ ਸਕਸੈਸ ਰੇਟ ਅੱਜ ਵੀ ਅੱਸੀ ਪਚਾਸੀ ਪਰਸੈਂਟ ਹੈ।
ਹੂੰ
ਜਿਹੜਾ ਬੱਚਾ ਐਲੀਜੀਬਲ ਹੈ, ਹੁਣ ਐਲੀਜੀਬਲ ਦੀ ਗੱਲ ਹੈ, ਸੱਠ ਪਰਸੈਂਟ ਨੰਬਰ ਹੈਗੇ ਨੇ, ਛੇ ਬੈਂਡ ਆਇਲਸ ਚੋਂ ਹੈਗੇ ਨੇ, ਗੈਪ ਕੋਈ ਬਹੁਤਾ ਹੈ ਨਹੀਂ ਗਾ, ਕੋਰਸ ਸਹੀ ਲਿਆ ਤੇ ਸਾਲ ਦੀ ਫੀਸ ਤੇ ਸਾਲ ਦੀ ਜੀਆਈਸੀ ਪੇ ਕਰ ਸਕਦਾ ਹੈ, ਉਹ ਐਲੀਜੀਬਲ ਹੈ ਤੇ ਉਹਦਾ ਵੀਜ਼ਾ ਸੌ ਪਰਸੈਂਟ ਅੱਜ ਵੀ ਆ ਰਿਹਾ ਹੈ।
ਹੂੰ ਹੂੰ
ਸਾਡੇ ਆਫਿਸ ਆ ਕੇ ਦੇਖੋ, ਹਰ ਰੋਜ਼ ਕੈਨੇਡਾ ਦਾ ਇੱਕ ਵੀਜ਼ਾ ਆ ਰਿਹਾ, ਹਰ ਰੋਜ਼ ਕੈਨੇਡਾ ਦਾ ਇੱਕ ਵੀਜ਼ਾ ਆ ਰਿਹਾ।
ਹੂੰ ਹੂੰ
ਕੌਣ ਕਹਿੰਦਾ ਕਿ ਐਮਬੈਸੀ ਨੇ ਵੀਜ਼ੇ ਬੰਦ ਕਰਤੇ? But have to be eligible. ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਬੱਚਾ ਐਲੀਜੀਬਲ ਹੋਣਾ ਚਾਹੀਦਾ।
ਹੂੰ
ਜਿਹੜਾ ਜਾਣਾ ਚਾਹੁੰਦਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੀ ਐਲੀਜੀਬਿਲਟੀ ਬਣਦੀ ਹੈ ਤਾਂ ਮੈਂ ਜਾਵਾਂ, ਨਹੀਂ ਤਾਂ ਮੈਂ ਰਿਸਕ ਜਿਹੜਾ ਉਹ ਨਾ ਲਵਾਂ।
ਹੂੰ
ਐਡਵਾਈਸ ਇਹੀ ਹੈ ਕਿ ਬੱਚਾ ਆਇਲਸ ਕਰੇ, ਫੋਕਸ ਕਰੇ ਕਿ ਮੇਰਾ ਕੋਰਸ ਕਿਹੜਾ ਹੋਣਾ ਚਾਹੀਦਾ ਹੈ, ਰੈਲੇਵੈਂਸੀ ਹੋਣੀ ਚਾਹੀਦੀ ਹੈ।
ਹੂੰ ਹੂੰ
ਜੇ ਬੱਚਾ ਬਿਜ਼ਨਸ ਮੈਨੇਜਮੈਂਟ ਲੈ ਰਿਹਾ ਨਾ, ਤੇ ਉਹਨੇ ਬਿਜ਼ਨਸ ਪੜ੍ਹਿਆ ਹੋਣਾ ਚਾਹੀਦਾ ਪਹਿਲੇ।
ਹੂੰ
ਜੇ ਉਹ ਮੈਡੀਕਲ 'ਚ ਜਾਣਾ ਚਾਹੁੰਦਾ ਨਾ, ਤੇ ਉਹਨੇ ਦਸ ਪਲੱਸ ਦੋ ਮੈਡੀਕਲ ਪੜ੍ਹੀ ਹੋਣੀ ਚਾਹੀਦੀ ਹੈ। ਗਲਤ ਕੋਰਸ ਸਬਜੈਕਟ ਲੈ ਕੇ ਜਾਂ ਕੋਈ ਇਦਾਂ ਦਾ ਸਬਜੈਕਟ ਜਿਹੜਾ ਤੁਸੀਂ ਪੜ੍ਹਿਆ ਨਹੀਂ, ਹਨਾ?
ਜੀ,
ਜਿੱਦਾਂ ਇੱਕ ਬੱਚਾ ਨਾ, ਉਹ ਬੱਚਾ ਕਹਿੰਦਾ ਜੀ ਮੈਂ ਪਲੱਸ ਟੂ ਕਾਮਰਸ ਕੀਤੀ ਹੈ, ਪਰ ਮੈਂ ਸਲੂਨ ਦਾ ਕੋਰਸ ਕਰਨਾ ਚਾਹੁੰਦਾ, ਉੱਥੇ ਕਿ ਬਿਊਟੀਸ਼ੀਅਨ ਬਣਨਾ ਚਾਹੁੰਦਾ ਹੈ, ਉਹਦਾ ਮੈਚ ਹੀ ਨਹੀਂ ਕਰਦਾ।
ਹਾਂ, ਬਿਲਕੁਲ ਮੈਚ ਹੀ ਨਹੀਂ ਕਰਦਾ, ਬਿਲਕੁਲ।
ਉਹਨੂੰ ਤਾਂ ਅਕਾਊਂਟਿੰਗ ਪੜ੍ਹਨਾ ਪੈਣਾ ਜਾਂ ਬਿਜ਼ਨਸ ਸਟੱਡੀ ਕਰਨਾ ਪੈਣਾ। ਉਹੀ ਇਸ ਬੱਚੇ ਨੇ ਜੇ ਇੰਡੀਆ ਵਿੱਚ ਰਹਿ ਕੇ ਸਲੂਨ ਦਾ ਕੋਰਸ ਕੀਤਾ ਜਾਂ ਉਸ ਤੋਂ ਬਾਅਦ ਉੱਥੇ ਕੇ ਸਲੂਨ ਦੇ ਵਾਸਤੇ ਅਪਲਾਈ ਕਰੇ ਤੇ ਆਰਾਮ ਨਾਲ ਵੀਜ਼ਾ ਮਿਲ ਜਾਏਗਾ।
ਹੂੰ ਬਿਲਕੁਲ ਜੀ।
ਸੋ ਅੰਬੈਸੀ ਨੂੰ ਤਾਂ ਤੁਹਾਡੀ ਜਸਟੀਫਿਕੇਸ਼ਨ ਚਾਹੀਦੀ ਹੈ।
ਹੂੰ
ਅੰਬੈਸੀ ਨੇ ਜਿਹੜੇ ਦਰਵਾਜ਼ੇ ਖੋਲ੍ਹੇ ਨੇ ਨਾ, ਉਹਨਾਂ ਨੇ ਵੀਜ਼ਾ ਦੇਣ ਵਾਸਤੇ ਖੋਲ੍ਹੇ ਨੇ, ਉਹਨਾਂ ਨੇ ਸ਼ਟਰ ਬੰਦ ਨਹੀਂ ਕਰਨ ਵਾਸਤੇ ਖੋਲ੍ਹੇ ਹੋਏ ਕਿ ਹਾਂਜੀ ਅਸੀਂ ਵੀਜ਼ੇ ਨਹੀਂ ਦੇਣੇ ਨੇ ਜੀ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਸੋ ਬਹੁਤ ਸਹੀ ਐਡਵਾਈਸ ਦਿੱਤੀ ਸਰ। ਤੇ ਹੋਰ ਵੀ ਜੇਕਰ ਤੁਹਾਡੀ ਕੋਈ ਕੁਐਰੀ ਹੈ ਕੈਨੇਡਾ ਜਾਣ ਦੇ ਰਿਲੇਟਡ, ਕਿਉਂਕਿ ਅਕਸਰ ਆਪਾਂ ਵੀ ਸੁਣ ਰਹੇ ਹਾਂ, ਸਾਨੂੰ ਲਗਾਤਾਰ ਕੁਐਰੀਜ਼ ਆ ਰਹੀਆਂ ਕਿ ਕੈਨੇਡਾ ਵੱਲੋਂ ਵੀਜ਼ੇ ਨਹੀਂ ਦਿੱਤੇ ਜਾ ਰਹੇ, ਕੀ ਉੱਥੇ ਜੌਬ ਓਪਰਚੁਨਿਟੀਜ਼ ਖਤਮ ਹੋ ਗਈਆਂ? ਸੋ ਅਜਿਹਾ ਕੁਝ ਵੀ ਨਹੀਂ ਹੈ। ਜੇਕਰ ਇਦਾਂ ਦਾ ਕੋਈ ਵੀ ਡਾਊਟ ਤੁਹਾਡੇ ਮਨ ਵਿੱਚ ਹੈ, ਤੁਸੀਂ Capri Education and Immigration Services ਤੋਂ ਮਿਸਟਰ ਨਿਤਿਨ ਚਾਵਲਾ ਤੇ ਉਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈ ਜਿਹੜੇ ਨੀਚੇ ਫਲੈਸ਼ ਹੋ ਰਹੇ ਨੇ।